ਸਤੰਬਰ ਮਹੀਨੇ ਵਿੱਚ ਵਧੀਆ ਪੰਜਾਬੀ ਫਿਲਮਾਂ ਰਿਲੀਜ਼ ਹੋਣਗੀਆਂ, ਪਰ ਉਸ ਦੇ ਵਿੱਚ ਇੱਕ ਇਹੋ ਜਿਹੀ ਫਿਲਮ ਆ ਜਿਸ ਨੇ ਆਪਣੀ ਰਿਲੀਜ਼ ਡੇਟ ਅੱਗੇ ਕਰ ਦਿੱਤੀ ਆ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਉਸ ਫਿਲਮ ਨੇ ਆਪਣੀ ਰਿਲੀਜ਼ ਡੇਟ ਕਿਉਂ ਚੇਂਜ ਕਰ ਦਿੱਤੀ, ਕਿਉਂਕਿ ਉਸ ਦਾ ਜਵਾਬ ਮੈਂ ਤੁਹਾਨੂੰ ਇਸ 2 ਤੋਂ 5 ਮਿੰਟ ਦੀ ਵੀਡੀਓ ਵਿੱਚ ਦੱਸੂੰਗਾ, ਤਾਂ ਇਸ ਵੀਡੀਓ ਨੂੰ ਗੌਰ ਨਾਲ ਜ਼ਰੂਰ ਸੁਣ ਲਿਓ। ਪਹਿਲਾਂ ਆਪਾਂ ਗੱਲ ਕਰਦੇ ਹਾਂ ਮਿਹਰ ਮੂਵੀ ਬਾਰੇ, ਜੋ 5 ਸਤੰਬਰ ਨੂੰ ਰਿਲੀਜ਼ ਹੋਊਗੀ। ਇਸ ਫਿਲਮ ਦੀ ਹਾਈਪ ਬਾਕੀ ਸਾਰੀ ਫਿਲਮਾਂ ਨਾਲੋਂ ਜ਼ਿਆਦਾ ਆ ਜੋ ਸਤੰਬਰ ਮਹੀਨੇ ਵਿੱਚ ਰਿਲੀਜ਼ ਹੋਣਗੀਆਂ, ਕਿਉਂਕਿ ਲੋਕਾਂ ਨੂੰ ਇਸ ਫਿਲਮ ਦੀ ਸਟੋਰੀ ਵਧੀਆ ਲੱਗੀ ਤੇ ਇਸ ਫਿਲਮ ਦੀ ਸਟੋਰੀ ਤੁਹਾਨੂੰ ਇਮੋਸ਼ਨਲ ਵੀ ਕਰ ਦੇਵੇਗੀ ਤੇ ਇਹ ਫਿਲਮ ਆਪਾਂ ਸਾਰੇ ਪਰਿਵਾਰ ਨਾਲ ਵੀ ਦੇਖ ਕੇ ਆ ਸਕਦੇ ਹਾਂ। ਇਸ ਵਿੱਚ ਕੋਈ ਬੇਕਾਰ ਦੀ ਕਮੇਡੀ ਵਗੈਰਾ ਨਹੀਂ ਹੋਵੇਗੀ, ਇਸ ਵਿੱਚ ਤੁਹਾਨੂੰ ਵਧੀਆ ਇੱਕ ਸਟੋਰੀ ਦੇਖਣ ਨੂੰ ਮਿਲੇਗੀ। ਬਾਕੀ ਹੁਣ ਦੇਖਦੇ ਹਾਂ ਇਹ ਫਿਲਮ ਆਪਣੇ ਲਾਈਫ ਟਾਈਮ ਤੱਕ ਕਿੰਨੇ ਕਮਾਈ ਕਰਕੇ ਜਾ ਸਕਦੀ ਆ। ਹੁਣ ਆਪਾਂ ਗੱਲ ਕਰਦੇ ਦੂਜੀ ਮੂਵੀ ਦੇ ਬਾਰੇ, ਜੋ ਦਿਲਜੀਤ ਦੋਸਾਂਝ ਦੇ ਇੱਕ ਡਾਇਲੋਗ ਤੇ ਬਣਾਈ ਗਈ ਹੈ, ਜਿਸ ਦਾ ਤੁਹਾਨੂੰ ਪਤਾ ਵੀ ਲੱਗ ਗਿਆ ਹੋਵੇਗਾ। ਜਿਨ੍ਹਾਂ ਨੂੰ ਨਹੀਂ ਪਤਾ ਉਹਨੂੰ ਦੱਸ ਦਿਆਂ, ਉਸ ਫਿਲਮ ਦਾ ਨਾਂ ਹੈਗਾ Punjabi Aa Gaye Oye, ਜੋ 5 ਸਤੰਬਰ ਨੂੰ ਰਿਲੀਜ਼ ਹੋਵੇਗੀ, ਜਦੋਂ ਮਿਹਰ ਫਿਲਮ ਰਿਲੀਜ਼ ਹੋਵੇਗੀ। ਹੁਣ ਇਹ ਇੰਟਰਸਟਿੰਗ ਹੋਵੇਗਾ ਵੀ 5 ਸਤੰਬਰ ਨੂੰ ਕਿਹੜੀ ਫਿਲਮ ਵੱਧ ਕਲੈਕਸ਼ਨ ਕਰਕੇ ਜਾਵੇਗੀ, ਮਿਹਰ ਫਿਲਮ ਜਾਂ ਪੰਜਾਬੀ ਆ ਗਏ ਓਏ। ਇਹ ਫਿਲਮ ਕਮੇਡੀ ਵਾਲੀ ਹੋਣ ਵਾਲੀ ਆ, ਪਰ ਇਸ ਫਿਲਮ ਵਿੱਚ ਤੁਹਾਨੂੰ ਐਕਸ਼ਨ ਸੀਨ ਵੀ ਦੇਖਣ ਨੂੰ ਮਿਲਣਗੇ, ਜੋ ਤੁਸੀਂ ਟ੍ਰੇਲਰ ਵਿੱਚ ਤਾਂ ਦੇਖ ਹੀ ਲਿਆ ਸੀਗਾ। ਹੁਣ ਗੱਲ ਕਰਦੇ ਹਾਂ ਤੀਜੀ ਮੂਵੀ ਦੇ ਬਾਰੇ। ਤੀਜੀ ਮੂਵੀ ਦਾ ਨਾਮ ਹੈਗਾ Nikka Zaildar 4, ਜੋ ਪਹਿਲਾਂ 12 ਸਤੰਬਰ ਨੂੰ ਰਿਲੀਜ਼ ਹੋਣੀ ਸੀਗੀ। ਤੇ ਮੈਂ ਵੀਡੀਓ ਦੇ ਸਟਾਰਟਿੰਗ ਵਿੱਚ ਵੀ ਕਿਹਾ ਸੀਗਾ ਵੀ ਇੱਕ ਮੂਵੀ ਨੇ ਆਪਣੀ ਰਿਲੀਜ਼ ਡੇਟ ਚੇਂਜ ਕਰ ਦਿੱਤੀ ਆ, ਤੇ ਤੁਸੀਂ ਇੰਤਜ਼ਾਰ ਵੀ ਕਰਦੇ ਸੀਗੇ ਵੀ ਉਹ ਕਿਹੜੀ ਫਿਲਮ ਆ, ਤਾਂ ਉਹ Nikka Zaildar 4 ਆ ਜਿਹਦਾ ਤੁਸੀਂ ਇੰਤਜ਼ਾਰ ਕਰਦੇ ਸੀਗੇ। ਹੁਣ ਮੈਂ ਤੁਹਾਨੂੰ ਦੱਸਦਾ ਵੀ ਇਸ ਫਿਲਮ ਦੀ ਰਿਲੀਜ਼ ਡੇਟ ਕਿਉਂ ਚੇਂਜ ਹੋ ਗਈ। ਇਸ ਦਾ ਕਾਰਨ ਆ ਜੋ ਪੰਜਾਬ ਵਿੱਚ ਫਲੱਡ ਚੱਲ ਰਹੇ ਨੇ, ਜਿਹਦੇ ਨਾਲ ਪੰਜਾਬ ਦਾ ਵੀ ਨੁਕਸਾਨ ਹੋਇਆ ਤੇ ਪੰਜਾਬ ਦੇ ਲੋਕਾਂ ਦਾ ਵੀ ਨੁਕਸਾਨ ਹੋਇਆ, ਜਿਸ ਦੇ ਕਾਰਨ ਨਿੱਕਾ ਜ਼ੈਲਦਾਰ ਦੀ ਪੂਰੀ ਟੀਮ ਨੇ ਫੈਸਲਾ ਲਿਆ ਵੀ ਇਹ ਫਿਲਮ ਹੁਣ 2 ਅਕਤੂਬਰ ਨੂੰ ਰਿਲੀਜ਼ ਕੀਤੀ ਜਾਊਗੀ, ਨਾ ਕਿ 12 ਸਤੰਬਰ ਨੂੰ। ਜੋ ਫੈਸਲਾ ਮੈਨੂੰ ਵੀ ਵਧੀਆ ਲੱਗਿਆ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਹੁਣ ਗੱਲ ਕਰਦੇ ਹਾਂ ਚੌਥੀ ਮੂਵੀ ਦੇ ਬਾਰੇ। ਉਸ ਫਿਲਮ ਦਾ ਨਾਂ ਹੈਗਾ Ikk Kudi, ਜੋ 19 ਸਤੰਬਰ ਨੂੰ ਰਿਲੀਜ਼ ਹੋ ਜਾਊਗੀ। ਇਸ ਫਿਲਮ ਦੀ ਕਹਾਣੀ ਮੈਨੂੰ ਵੀ ਵਧੀਆ ਲੱਗੀ ਤੇ ਲੋਕਾਂ ਨੂੰ ਵੀ ਵਧੀਆ ਲੱਗ ਰਹੀ ਆ। ਇਸ ਫਿਲਮ ਦੇ ਬਾਰੇ ਮੇਰੇ ਕੋਲ ਪੂਰੀ ਜਾਣਕਾਰੀ ਨਹੀਂ ਹੈਗੀ, ਕਿਉਂਕਿ ਇਸ ਫਿਲਮ ਦਾ ਹਾਲੇ ਤੱਕ ਟੀਜ਼ਰ ਰਿਲੀਜ਼ ਕੀਤਾ ਗਿਆ। ਬਾਕੀ ਫਿਲਮ ਦਾ ਜਦੋਂ ਟ੍ਰੇਲਰ ਆਊਗਾ ਉਦੋਂ ਆਪਾਂ ਨੂੰ ਪਤਾ ਲੱਗ ਜਾਊਗਾ ਵੀ ਆਪਾਂ ਨੂੰ ਕੀ ਦੇਖਣ ਨੂੰ ਮਿਲ ਸਕਦਾ। ਬਾਕੀ ਆਪਾਂ ਨੂੰ ਟੀਜ਼ਰ 'ਚ ਮਾੜਾ ਮੋਟਾ ਦੱਸਤਾ ਵੀ ਕੀ ਹੋ ਸਕਦਾ, ਪਰ ਡਿਟੇਲ ਵਿੱਚ ਨਹੀਂ ਦੱਸਿਆ। ਜਿਹੜੇ ਹੁਣ ਤੱਕ ਇਹ ਵੀਡੀਓ ਮੇਰੀ ਦੇਖੀ ਜਾਂਦੇ ਨੇ, ਉਹ ਪਲੀਜ਼ ਇਹ ਗੱਲ ਧਿਆਨ ਨਾਲ ਜ਼ਰੂਰ ਸੁਣੋ, ਬਹੁਤ ਇੰਪੋਰਟੈਂਟ ਗੱਲ ਆ। ਉਹ ਗੱਲ ਮੈਂ ਡਾਇਰੈਕਟਰਸ ਨੂੰ ਕਹਿਣਾ ਚਾਹੂੰਗਾ ਜਿਨ੍ਹਾਂ ਦੀ ਫਿਲਮ ਹੁਣ ਅੱਗੇ ਆਊਗੀ ਸਤੰਬਰ ਮਹੀਨੇ ਵਿੱਚ, ਵੀ ਉਹ ਆਪਣੀ ਫਿਲਮ ਦੀ ਰਿਲੀਜ਼ ਡੇਟ ਥੋੜ੍ਹੀ ਜਿਹੀ ਅੱਗੇ ਕਰ ਦੇਣ, ਕਿਉਂਕਿ ਹੁਣ ਤੁਹਾਨੂੰ ਪੰਜਾਬ ਦੇ ਹਾਲਾਤ ਪਤਾ ਹੀ ਆ ਤੇ ਲੋਕਾਂ ਦਾ ਵੀ ਹਾਲਾਤ ਪਤਾ, ਤੇ ਮੈਨੂੰ ਇਹ ਵੀ ਪਤਾ ਵੀ ਫਿਲਮ ਬਣਾਉਣੀ ਕੋਈ ਸੌਖੀ ਗੱਲ ਨਹੀਂ ਹੈਗੀ ਤੇ ਉਹਦੀ ਰਿਲੀਜ਼ ਡੇਟ ਅੱਗੇ ਕਰਨੀ ਸੌਖੀ ਨਹੀਂ ਹੈਗੀ, ਵੀ ਪੈਸਾ ਵੀ ਖਰਾਬ ਹੁੰਦਾ, ਪਰ ਤੁਹਾਡਾ ਓਨਾ ਪੈਸਾ ਤਾਂ ਨਹੀਂ ਖਰਾਬ ਹੋਊਗਾ ਜਿੰਨਾ ਹੁਣ ਪੰਜਾਬ ਦੇ ਲੋਕਾਂ ਦਾ ਹੁੰਦਾ। ਤੇ ਮੈਂ ਇਸ ਵੀਡੀਓ ਤੋਂ ਅਪੀਲ ਕਰਦਾ ਵੀ ਤੁਸੀਂ ਆਪਣੀ ਫਿਲਮ ਦੀ ਰਿਲੀਜ਼ ਡੇਟ ਥੋੜ੍ਹੀ ਜਿਹੀ ਅੱਗੇ ਕਰ ਦਿਓ, ਤੇ ਜਿਹੜੇ ਵੀ ਵਿਊਅਰਸ ਇਸ ਵੀਡੀਓ ਨੂੰ ਦੇਖਦੇ ਨੇ ਉਹ ਇਸ ਵੀਡੀਓ ਨੂੰ ਇੰਨੀ ਸ਼ੇਅਰ ਕਰ ਦਿਓ ਵੀ ਉਹਨਾਂ ਤੱਕ ਪਹੁੰਚ ਜੇ। ਤੇ ਹੋਰ ਪੰਜਾਬੀ ਮੂਵੀਜ਼ ਦੇ ਅਪਡੇਟ ਲਈ ਸਬਸਕ੍ਰਾਈਬ ਕਰ ਦਿਓ ਇਸ ਚੈਨਲ ਨੂੰ। ਧੰਨਵਾਦ ਸਾਰਿਆਂ ਦਾ, ਰੱਬ ਰਾਖਾ।